ਲੈ ਸੱਜਣੋ, ਅੱਜ ਫੇਰ ਹਾਜ਼ਰ ਹਾਂ ਬਾਈ ਚਮਕੌਰ ਦੇ ਘਰੋਂ ਦੋ ਗਰਮੀ ਦੇ ਤੋਹਫੇ ਲੈ ਕੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਜੀ ਸੂਈ ਵੱਛੀ ਦਿਖਾਵਾਂਗੇ, ਜਰਸੀ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ, ਤੇ ਇੱਕ ਤੁਹਾਨੂੰ ਸਾਹੀਵਾਲ ਦਾ ਤੋਹਫਾ ਦਿਖਾ ਦਾਂਗੇ। ਠੰਡੀ ਸੀਲ ਬਿਲਕੁਲ, ਥਣ ਦਿਖਾ ਗਰੀ ਇਹਦਾ ਵੀ। ਸੂਣ ਚ ਦਿਨ ਜ਼ਰੂਰ ਕੱਢਦੀ ਆ, ਪਰ ਸੁਭਾਅ ਦੀ ਬਾਹਲੀ ਠੰਡੀ ਆ। ਲੈ ਸੁਭਾਅ ਦੀ ਆ ਗਈ ਪੂਰੀ ਠੰਡੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੋਊਗਾ, ਜਿਹੜੇ ਹਿਸਾਬ ਨਾਲ ਮੌਸਮ ਚੱਲ ਰਿਹਾ ਹੁਣ, ਉਹ ਮੌਸਮ ਦੇ ਵਿੱਚ ਚੱਲਣ ਵਾਲੀਆਂ ਗਾਵਾਂ ਨੇ। ਤੇ ਬਾਕੀ ਜਿਹੜੇ ਰੇਟ ਨੇ, ਰੇਟ ਵੀ ਬਾਈ ਦੇ ਵਾਜਬ ਹੁੰਦੇ ਨੇ। ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ ਆ, ਕੱਲੇ ਕੱਲੇ ਪਸ਼ੂ ਦੀ ਡਿਟੇਲ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾਓ ਚਮਕੌਰ ਸਿੰਘ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਪਰਮਾਤਮਾ ਦੀ ਕਿਰਪਾ, ਬਹੁਤ ਵਧੀਆ ਵਧੀਆ ਚੱਲਦਾ ਕੰਮ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਵੀਰੇ।
ਇੱਥੋਂ ਕਰਦੀ ਸ਼ੁਰੂ ਫਿਰ ਤਾਜੀ ਸੂਈ ਤੋਂ।
ਹਾਂ, ਇੱਥੋਂ ਕਰ ਸੀ। ਜਮਾ ਤਾਜੀ ਹੋਈ, ਚਾਰ ਦੰਦ, ਜਮਾ ਸੀਲ ਠੰਡੀ ਆ ਭਰਾ GuRi, ਇੱਕ ਨੰਬਰ ਆ ਜਮਾ ਠੰਡੀ ਸੀਲ।
ਚਾਰ ਦੰਦ ਤਾਜੀ ਸੂਈ, ਸੂਆ ਪਹਿਲਾ ਤੇ ਸੁਭਾਅ ਦੀ ਠੰਡੀ ਬਿਲਕੁਲ ਹੈ।
ਜਮਾ ਸੀਲ, ਪਹਿਲਾ ਸੂਆ ਸੀਲ। ਬਿਲਕੁਲ ਬਿਲਕੁਲ, ਜਮਾ ਐ ਥੱਲੇ ਕੁਛ ਵੀ ਨਹੀਂ ਕਹਿੰਦੀ, ਬੰਟੇ ਖੇਡੀ ਚੱਲੀ ਜਾਂਦਾ।
ਠੀਕ ਹੈ ਗੱਲ।
ਇੱਕ ਨੰਬਰ ਆ ਬਸ ਯਾਰ, ਹੱਦੋਂ ਨਾਲ ਵੱਧ।
ਆਏ ਖਾਸੀਅਤ ਹੈ ਇਹ ਸੱਜਣ ਦੀ ਵੀ ਪਸ਼ੂ ਠੰਡਾ ਸੀਲ ਹੋਊਗਾ, ਦੋਆਂ ਪਾਸੇ ਬਹਿ ਕੇ ਚਵਾਈ ਵਾਲਾ ਮਿਲੂਗਾ।
ਹਾਂ, ਪੰਜ ਬੰਟੇ ਖੇਡੀ ਚੱਲੇ ਥੱਲੇ, ਕੋਈ ਚੱਕਰ ਹੀ ਕੋਈ ਨਹੀਂ ਬਈ ਯਾਰ ਆਪਣੀ ਬੱਸੀ ਥੱਲੇ।
ਠੀਕ ਹੈ ਗੱਲ।
ਪੱਲਨ ਦੀ ਚਾਰ ਹੁੰਦਾ।
ਦੰਦਾਂ 'ਚ ਚਾਰ ਦੰਦ, ਸੂਆ ਪਹਿਲਾ। ਕਦੋਂ ਸੂਈ ਹੈ?
ਹਾਂ, ਫੇਰ ਇਹ ਤੜਕੇ ਸੂਈ ਸੀ ਵੀਰੇ 4 ਵਜੇ।
ਜੇਰ ਜੱਫਾ ਡਨ ਹੈ।
ਜੇਰ ਜੂਰ ਦੀ ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਹੈ ਗੱਲ।
ਹਾਂ ਹਾਂ, ਪਿੰਡਾ ਦੇਖੀ ਸਲੀਨ ਬਗਾ ਪਿਆ ਜਮਾ, ਦੇਖੀ GuRi,
ਆਰਡਰ ਰੱਖਦੀ ਆ ਸੱਜਣੋਂ ਬਿਲਕੁਲ ਨਾਲ ਲੱਗਵਾਂ ਤੇ ਥਣ ਰੱਖਦੀ ਆ ਮੱਝਾਂ ਵਰਗਾ ਵਧੀਆ ਸ਼ਾਨਦਾਰ ਥਣ।
ਬਿਲਕੁਲ ਸੀਲ ਠੰਡੀ ਵਾਲੀ ਆ GuRi,
ਆ ਇੱਥੋਂ ਸਾਈਡ ਤੋਂ ਦਿਖਾ ਦੀ ਗਰੀ।
ਤੇ ਰੰਗ ਕਲਰ ਐਨ ਪਿਆ ਕਾਲਾ
ਸੂਆ ਆ ਗਈ ਪਹਿਲਾ ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਆ ਗਈ, ਜਿਵੇਂ ਤੁਹਾਨੂੰ ਦੱਸਿਆ ਨਾ ਮੈਂ, ਗਰਮੀ ਦੇ ਵਿੱਚ ਚੱਲਣ ਵਾਲੀ ਵੱਛੀ ਆ। ਇੱਥੋਂ ਦਿਖਾ ਦੀ ਗਰੀ, ਗਾਂ ਵਾਲੇ ਬੰਨੇ ਤੇ ਪਿਛਾਂ ਵਾਲੇ ਬੰਨੇ, ਗਾੜੀ ਪਿਛਾੜੀ।
ਬਾਲੀ।
ਆਰਡਰ ਰੱਖੂਗੀ ਫਿਕਸ ਫਿਕਸ, ਬਿਲਕੁਲ ਕਾਮਯਾਬੀ ਵਾਲਾ ਆਰਡਰ। ਦੁੱਧ ਕਿੰਨਾ ਕੁ ਪਾ ਸਕਦੇ ਚਮਕੌਰ ਇਹ?
ਪੁੱਤਾਂ ਸੇਵਾ ਦਾ ਭਰਾ ਮੇਰਾ 20 ਵੀ ਪਾ ਦੇ, 22 ਵੀ ਪਾ ਦੇ, ਇਹਦਾ ਪਤਾ ਨਹੀਂ ਨਾ, ਜਿਹੜਾ ਜਿਹੀ ਆਪਾਂ ਸੇਵਾ ਕਰ ਲਾਂਗੇ ਨਾ ਉਦਾਂ ਦੀ ਉਹ ਆ।
ਠੀਕ ਹੈ ਗੱਲ।
ਸੀਲ ਠੰਡੀ ਦੀ ਕੁਆਲਿਟੀ ਬੱਸੀ ਦੀ ਬਾਹਲੀ ਸਨ ਠੰਡੀ ਐ, ਸਾਊ ਸੁਭਾਅ ਦੀ ਮੇਰਾ।
ਸ਼ਕੀਨ ਸ਼ਕੂਨ ਪੂਰੀ ਹੈ ਨਾ।
ਲੈ ਆ ਜਾ ਆ ਜਾ ਪੁੱਤ ਓਏ, ਮਗਰ ਇਹਦੇ ਬੱਸਾ ਵੀਰੇ ਯਾਰ,
ਕਮਾਲ ਆ ਬਾਈ। ਲੈ ਚੱਲ ਲੈ ਚੱਲ। ਬੱਚਾ ਕੀ ਆ ਨਾਲ ਇਹਦੇ? ਆ ਨਾਲ ਆ ਗਿਆ ਮੇਲ ਕਾਫ ਤੇ ਬਾਕੀ ਸ਼ਕੀਨ ਆ ਗਈ ਫੁੱਲ।
ਪੂਰੀ ਇੱਕ ਨੰਬਰ ਆ ਬੱਸੀ ਯਾਰ ਵੀਰੇ।
ਤੇ ਇਹਦੀ ਫੈਟ ਪਰਸੈਂਟੇਜ ਵੀ ਚੰਗੀ ਹੋਊਗੀ ਐਚਐਫ ਦੇ ਮੁਕਾਬਲੇ।
ਸੀਲ ਦੇਖੀ, ਪਿੰਡਾ ਦੇਖੀ, ਸਲੀਨ ਵਾਲਾ ਦੇਖੀ ਪਿੰਡਾ, ਬਿਲਕੁਲ ਸਲੀਨ ਵਰਗਾ ਪਿੰਡਾ ਬੱਸੀ ਦਾ।
ਲੈ ਚੱਲ ਲੈ ਚੱਲ ਲੈ ਚੱਲ। ਤੇ ਇੱਥੋਂ ਗਰੀ ਥਣ ਦਾ ਸਾਈਜ਼ ਦਿਖਾ ਦੀ ਤੇ ਚਬਾਈ ਦੀ ਕਿੱਦਾਂ ਇਹ?
ਆ ਜਾ ਪੁੱਤ, ਇੱਕ ਨੰਬਰ ਆ ਭਈਆ, ਸਿਗਰਟਾਂ ਵਰਗੀ ਧਾਰ ਆ ਜੱਜ ਬੱਸੀ ਦੀ।
ਮੋਟੀ ਚੀਚੀਆਂ ਵਰਗੀ ਮੋਟੀ ਕਹਿ ਸਕਦੇ ਆ।
ਹਾਂ ਬਿਲਕੁਲ, ਹਾਂ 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 ਬਿਲਕੁਲ ਵੀਰੇ ਠੰਡੀ।
ਸਿਗਰਟਾਂ ਦਾ ਫਿਰ ਉਹ ਨਸ਼ਾ ਪ੍ਰਮੋਟ ਹੋ ਜਾਂਦਾ ਨਾ।
ਹਾਂ, ਬਾਕੀ ਫਿਰ ਇੱਕ ਹੋਰ ਹੈ, ਨਿਆਣਾ ਪਾਵੇ ਨਾ ਪਾਓ, ਕੋਈ ਚੱਕਰ ਹੀ ਕੋਈ ਨਹੀਂ ਵੀਰੇ ਯਾਰ, ਜਿਵੇਂ ਮਰਜ਼ੀ ਮਰਜ਼ੀ, ਕੋਈ ਚੱਕਰ ਹੀ ਕੋਈ ਨਹੀਂ ਵੀਰੇ।
ਹਾਂਜੀ ਠੀਕ ਹੈ। ਜਿਵੇਂ ਮਰਜ਼ੀ ਚਬਾਈ ਕਰੀ ਜਾਵੇ, ਨਿੱਕਾ ਨਿਆਣਾ ਵੀ ਕਰ ਲੇ।
ਹਾਂ, ਕੋਈ ਮਰਜ਼ੀ 5-7 ਸਾਲ ਦਾ ਜਵਾਕ ਚੋਲੇ।
ਪੀੜੀ ਡਾ ਕੇ ਚੋਣ ਵਾਲੀ ਆ, ਪੀੜੀ ਡਾ ਕੇ ਚੋਣ ਵਾਲੀ ਵਹਿੜ ਆ।
ਹਾਂ ਬਿਲਕੁਲ,
ਬਾਈ ਕਹਿੰਦਾ ਸੁਭਾਅ ਦੀ ਬਿਲਕੁਲ ਠੰਡੀ ਸੀਲ, ਤਾਜੀ ਸੂਈ, ਜੇਰ ਜੱਪਾ ਡਨ ਤੇ ਥਣ ਦਾ ਸਾਈਜ਼ ਲੱਗਿਆ ਕਮਾਲ ਦਾ, ਬਿਲਕੁਲ ਬਾ ਕਮਾਲ ਹੀ ਲੱਗਿਆ। ਚਬਾ ਇਹਨੂੰ ਮਾਰੂਗੀ ਤੁਹਾਨੂੰ ਬੱਚਾ ਲਾ ਕੇ ਤੇ
ਭਾਵੇਂ ਛੱਡਣਾ ਬਸ ਬੱਚਾ ਛੱਡਣਾ ਹੱਡ ਭਾਵੇਂ ਦੇਖੀ ਤਾਂ ਫਿਰ ਵੀ ਨੀ ਕੁਛ ਕਹਿੰਦੀ ਜਾਰੀ ਕਰਮਾਂ।
ਬੱਚਾ ਲਾ ਕੇ ਦਿਖਾਵਾਂਗੇ ਤੁਹਾਨੂੰ ਧਾਰਾ ਮਾਰ ਕੇ। ਇੱਕ ਤੁਹਾਨੂੰ ਦਿਖਾ ਦੂੰਗਾ ਗੱਬਣ ਦਾ ਤੋਹਫਾ। ਤਾਂ ਸੱਜਣੋ ਚਵਾਈ ਚੈੱਕ ਕਰ ਸਕਦੇ ਹੋ। ਚਵਾਈ ਜਦੋਂ ਕਰਿਆ ਕਰੋਗੇ ਨਾ, ਤੁਹਾਡਾ ਜੀ ਲੱਗਿਆ ਕਰੂ ਮੱਲੋ ਮੱਲੀ ਵਹਿੜ ਥੱਲੇ।
ਇੱਕ ਨੰਬਰ ਚਬਾਈ ਚਬਾਈ ਵੀ ਬਾਹਲੀ ਪੋਲੀ ਆ ਬਾਈ ਯਾਰ।
ਗਰਲੈਂਡੋ ਵਾਲਾ ਚਵਾ ਲੱਗਿਆ, ਤੁਹਾਡਾ ਮਨ ਲੱਗਿਆ ਕਰੂ, ਪਿਛਲਾ ਚੋਂ ਵੀ ਮਾਰ ਦੂਗੀ।
ਪਹਿਲਣ ਦੀ ਐਸੀ ਚਵਾਈ ਨਹੀਂ ਮਿਲੂਗੀ, ਚਾਹੇ 1000 ਬੈੜ ਦੇਖ ਲਿਓ, ਤਾਂ ਵੀ ਬੈੜ ਦੀ ਮਿਲੂਗੀ ਗਿਣਤੀ ਦੀ ਬੈੜਾਂ ਦੀ।
ਬਾਹਲੀ ਅਸਲ ਬੱਸੀ ਆ ਬਾਈ ਯਾਰ।
ਸੁਭਾਅ ਦੀ ਠੰਡੀ ਸੀਲ, ਸੂਆ ਪਹਿਲਾ, ਚਵਾ ਫੁੱਲ ਮੋਟਾ, ਉਰਲੇ ਬੰਨੇ ਵੀ ਦਿਖਾ ਦੇ ਗਰੀ।
ਦੇਖੀ ਚਵਾ ਦੇਖੀ, ਥਣ ਹੁਣ ਬਾਹਲਾ ਮੋਟਾ ਦੇਖ ਲੈ, ਦੇਖੀ ਮੁੱਠੀ ਵਾਲਾ ਥਣ ਆ ਵੀਰੇ ਯਾਰ।
ਪਹਿਲਣ ਦੇ ਹਿਸਾਬ ਨਾਲ ਚਵਾਈ ਦੀ ਬਿਲਕੁਲ ਆ ਗਈ ਫੋਕੀ ਹੈ ਨਾ।
ਬਾਹਲੀ ਚਵਾਈ ਬੋਲੀ ਆ। ਇੱਕ ਨੰਬਰ ਆ GuRi. ਲੈ ਇੱਕ ਉਧਰਲੇ ਪਾਸੇ ਬੈਠੀ GuRi, ਪਰਲੇ ਪਾਸੇ ਮੈਂ ਬਹਿ ਕੋਈ ਆ ਵਿੱਚ ਕਹਿੰਦਾ ਵੀ ਭਰਾ ਬੈਠੇ, ਦੋ ਨਹੀਂ ਬੈਠੇ।
ਠੀਕ ਹੈ ਗੱਲ।
ਹਾਂ, ਉਹ ਕੰਮ ਨਹੀਂ ਹੈਗਾ ਵੀਰੇ GuRi. ਲੈ ਇੱਕ ਨੰਬਰ ਆ ਬਈ ਯਾਰ,
ਚਵਾ ਦੀ ਫੁੱਲ ਮੋਟੀ ਆ ਗਈ, ਫੁੱਲ ਫੋਕੀ ਆ ਗਈ ਜਮਾ ਐਨ ਚਵਾ ਦੀ।
ਇੱਕ ਨੰਬਰ ਆ ਭਰਾ ਮੇਰਾ, ਜਮਾ ਇੱਕ ਨੰਬਰ ਆ ਯਾਰ। ਅਸਲ ਆ ਬੱਸੀ ਯਾਰ, 100 ਦੀ 100
ਲੈ ਲੈ ਲੈ, ਇੱਧਰ ਦੀ ਕੈਮਰਾ ਕਰਾ ਚੈੱਕ ਕਰ ਦੇਖ,
ਟੂਟੀ ਆ ਜਮਾ, ਟੂਟੀ ਵਾਲਾ ਕੰਮ ਨਹੀਂ, ਬੜਾ ਮੋਟੀ ਧਾਰਾ ਬਈ ਯਾਰ।
ਗੱਲ ਇੰਡੋ ਵਾਲਾ ਕੰਮ ਹੀ ਆ।
ਦੇਖੀ ਬੱਸੀ ਕਿਵੇਂ ਖੜੀ ਆ ਵੀਰੇ, ਜਮਾ ਸ਼ਾਂਤ ਸੁਭਾਅ ਨਾਲ।
ਪੋਲੀ ਵੀ ਵਾਲੀ ਆ ਗਈ।
ਹਾਂ, ਨਜ਼ਾਰੇਦਾਰ ਬੱਸੀ ਆ ਬਾਈ।
ਕੱਲੇ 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 ਥਣ ਦੀ ਵੀ ਚੈੱਕ ਕਰਾ ਦਿੰਦੇ ਚਵਾ ਤੁਹਾਨੂੰ। ਚਵਾ ਦੀ ਨਹੀਂ ਮਾੜੀ ਹੈਗੀ ਵੈੜਾ, ਚਵਾ ਜਿਹੜਾ ਭਰਾ ਲੈ ਗਿਆ ਯਾਦ ਹੀ ਕਰੂਗਾ ਵੀ ਚਮਕੌਰ ਦਾ।
ਹਾਂ ਲੈ ਕਿਲੋ 1.5 ਕਿਲੋ ਦੇਖੀ, 10 ਲੱਖ ਧਾਰਾਂ, ਕਿਲੋ 1.5 ਕਿਲੋ ਦੁੱਧ ਮਾਰਾ ਕੱਢ ਕੇ ਬੱਸੀ ਨੇ।
ਪੈਸੇ ਚਮਕੌਰ ਸਿੰਘ ਦੇ?
ਪੈਸੇ ਮੁੱਲ 75 ਕਰਾਲਾ 80 ਕਰਾਲਾ ਵੀਰੇ, 65,000 ਦੀ ਬੱਸੀ ਦੇ ਦਾਂਗੇ ਆਪਾਂ ਬਸ।
65 ਦੀ।
ਹਾਂ ਬਾਹਲਾ ਨਾ ਬਾਈ, 60 62 ਵਾਲਾ ਐ ਨਾ ਕਹੀ ਆਪਾਂ ਨੂੰ ਹੰਕਾਰ ਆ ਜੇ ਕੋਈ ਉਹ ਹੈ ਵੀ 60 62 ਵਾਲਾ ਬਾਈ ਮੰਗੇ ਫੋਨ ਨਾ ਲਾਵੇ ਮੈਨੂੰ ਯਾਰ ਹਨਾ।
ਠੀਕ ਆ। ਗਹਿਰੇ ਇਹਨਾਂ ਨੇ ਬੌਲਾ ਹੀ ਆ, ਚਿੱਟਾ ਜਮਾ।
ਹਾਂ ਜਮਾ ਬਰਫ ਦਾ ਚਿੱਟਾ ਮਾਰਦੀ ਆ, ਇਹਦੀ ਲੱਤ ਮਾਰਦੀ। ਲੈ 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 ਚੋਣ ਇੱਕ ਨੰਬਰ ਵੀਰੇ ਯਾਰ,
ਲੈ ਜੇ ਪਿੱਛੋਂ ਦੀ ਮਾਰੀ ਆ ਧਾਰਾਂ।
ਜਦੋਂ ਮਰਜ਼ੀ ਮਰ ਜਲਾ। ਚੋਣ ਦੇਖੀ ਲੈ, ਨਿੰਨਾ ਨਾਲ ਦੇਖੀ ਪਰੇ ਕੋਈ ਲੈ, ਬੋਰ ਵਾਲਾ ਕੰਮ ਆਇਆ, ਉਹ ਕੰਮ ਨਹੀਂ ਹੈਗਾ ਵੀਰੇ ਬੱਸੀ ਦਾ।
ਠੀਕ ਹੈ ਗੱਲ।
ਸੀਲ ਸਿਰਫ 65,000 ਦੀ ਦੇ ਦਾਂਗੇ ਬੱਸੀ ਆਪਾਂ, 65,000 ਦੀ।
ਇਹ ਬਾਈ ਕਹਿੰਦਾ ਦੇ ਦਾਂਗੇ 65 ਦੀ, ਆਰਡਰ ਫਿਕਸ ਜਾ ਗਿਆ।
ਤੇ ਚ ਕੁਆਲਿਟੀ ਅਡਰ ਦੀ ਦੇਖੀ ਲੈ ਕਿੰਨੀ ਸੇਫ ਸੋਹਣੀ ਯਾਰ, ਐ ਗੁਲਾਬੀ ਗੁਲਾਬੀ ਥਣ ਲੱਗਿਆ, ਮੁੱਠੀ ਦਾ ਥਣ ਲੱਗ ਰਿਹਾ।
ਜਮਾ ਠੰਡੀ ਆ,
ਲੈ ਇੱਕ ਨੰਬਰ ਆ ਵੀਰੇ ਹਾਸਲ।
ਚਵਾ ਪੂਰਾ ਮੋਟਾ ਕਰੀ ਓਏ,
ਹਾਂ ਬਿਲਕੁਲ ਬਿਲਕੁਲ, ਜਦੋਂ ਮਰਜ਼ੀ ਬੈਠੀ ਆ, ਕੁਛ ਵੀ ਨਹੀਂ ਕਹਿੰਦੀ ਬੱਸੀ ਯਾਰ,
ਤੇ ਜਿਹੜੇ ਪਾਸੇ ਮਰਜ਼ੀ ਮਾਰਦੇ ਬਹਿ ਕੇ, ਜਮੀ ਠੰਡੀ।
ਕੁਛ ਵੀ ਨਹੀਂ ਕਹਿੰਦੀ, ਠੰਡੀ ਸੀ ਲੈ ਯਾਰ। ਸਿਰਫ 65,000 ਦੀ ਬੱਸੀ ਦੇ ਦਾਂਗੇ।
ਇਹ ਬਾਈ ਕਹਿੰਦਾ ਦੇ ਦਾਂਗੇ 65,000 ਦੀ। ਤੇ ਹੁਣ ਆ ਗਿਆ ਸਾਹੀਵਾਲ ਚ ਪਈ ਆ।
ਤੇ ਦੂ ਸਾਹੀਵਾਲ ਜਮਾ ਠੰਡੀ ਸੀ ਵਿੱਚ ਕਹਿੰਦੇ ਬਾਈ, ਕਹਿੰਦੇ ਠੰਡੀ ਹੁੰਦੀ ਇਹਦੇ ਲਈ, ਜਿਵੇਂ ਇਹਦੇ ਮਾਦੀ ਧਾਰਾ ਮਾਰ ਲੈ ਗੱਬਣ ਦੀ। ਲੈ
ਅੱਛਾ ਯਾਰ,
ਇੱਕ ਨੰਬਰ ਆ ਭਰਾ ਮੇਰਾ, ਕੁਛ ਵੀ ਨਹੀਂ ਕਹਿੰਦੀ ਯਾਰ। ਲੈ ਲੈ
ਤੋਰ ਖੋਲ ਕੇ। ਸੂਆ ਕਿਹੜਾ ਬਾਈ ਦਾ?
ਇਹ ਸੂਆ ਦੂਜਾ ਵੀਰੇ, ਭਲੂਣ ਨੇ 17 ਕਿਲੋ ਦੁੱਧ ਕੱਢਿਆ, 16 17 ਕਿਲੋ, ਬਸ 16 17 ਕਿਲੋ ਮੰਨ ਕੇ ਲੈ ਲੈ, ਬਾਹਲਾ ਨਾ ਮੰਨ ਕੇ ਲਵੇ ਭਰਾ।
ਠੀਕ ਆ। ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਇਹ ਗਰਮੀ ਗੁਰਮੀ ਨਹੀਂ ਮੰਨਦੀਆਂ ਬੈੜਾਂ ਜਮੀ।
ਹਾਂ ਸੀ ਨਾ ਨਾ ਗਰਮੀ ਦਾ ਤਾਂ ਸੀਜ਼ਨ ਦੀ ਹੈਗੀ ਹੈ ਜਮਾ 45 ਡਿਗਰੀ ਵਾਲੀ ਹੈ ਤਾਂ।
ਅਡਰ ਸੋਹਣਾ ਬਣਾਊਗੀ ਕਿਉਂਕਿ ਝੋਲ ਕਾਫੀ ਪਈ ਆ ਇੱਥੋਂ ਆਹ ਚੀਜ਼ ਦੀ ਅਜੇ। ਥਣ ਦਿਖਾ
ਵੱਡੀ ਬਹੁਤ ਆ ਬਾਈ GuRi, ਵਜਨ ਬੁਜਨ ਬਹੁਤ, ਝਾਲਰ ਵੀ ਹੈ, ਧੁੰਨ ਵੀ ਆ,
ਆ, ਵੱਡੀ ਬੁੱਢੀ ਵੀ ਬੱਚੀ ਚੰਗੀ ਆ, ਵਜਨ ਵੀ ਫੁੱਲਾ। ਤੇ ਗਾਂ ਵਾਲੇ ਬੰਨੇ ਇਧਰੋਂ ਕਹਿ ਅਡਰ ਦਿਖਾ ਦੀ, ਇਧਰਲੇ ਬੰਨੇ ਦਿਖਾ।
ਝਾਲਰ ਵੀ ਧੁੰਨ ਵੀ ਬਈ। 5-4 ਦਿਨ ਸਾਂਭ ਲਏ ਬਾਈ ਬੰਦਾ, ਕੋਈ ਮਾੜੀ ਨਹੀਂ ਬਹਿਰ ਨੂੰ ਵੀਰੇ ਉਸ ਬੰਦੇ ਨੂੰ।
ਠੀਕ ਆ ਗੱਲ। ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਹਾਂ ਬਹੁਤ ਸੋਹਣੀ ਦੇਖੀ, ਠੰਡੀ ਸੀ, ਜਿੱਥੇ ਕਹੇ ਉੱਥੇ ਖੜ ਜਾਂਦੀ। ਲੈ
ਸਭ ਤੋਂ ਮੇਨ ਗੱਲ ਇਹਦੇ ਸੁਭਾਅ ਦੀ ਇਹ ਹੁੰਦੀ ਹੈ ਨਾ।
ਹਾਂ ਲੈ ਕੁਛ ਵੀ ਨਹੀਂ ਕਹਿੰਦੀ ਵੀਰੇ। ਝਾਲਰ ਦੇਖੀ GuRi, ਲੈ
ਲੈ ਇਧਰੋਂ ਕਰਾ ਦੇ ਗਰੀ ਚੈੱਕ ਓਏ। ਨਹੀਂ ਸਾਹੀਵਾਲ ਉਹੀ ਗੱਲ ਆ ਵੀ ਹੱਥ ਨਹੀਂ ਲਾਉਣਾ ਦੀ, ਗੱਭਣ ਆ ਨੇ।
ਲੈ ਲੈ ਨਾਲੇ ਗੱਬਣਾ ਨਾਲੇ ਬਾਹਰੇ ਖੜੇ ਆ, ਐਂ ਸਾਰੇ ਦੱਸ ਦੇ ਵੀ ਲੈ ਗਰਾਊਂਡ ਦੇ ਵਿੱਚ ਹੀ ਮਾਰੀ ਚੱਲਦਾ ਲੈ।
ਸੀਲ ਠੰਡੀ ਵਾਧੂ ਆ।
ਜਾਣ ਦੇ, ਜਾਣ ਦੇ ਅੰਦਰ ਨੂੰ। ਲੈ ਚੱਲ, ਲੈ ਚੱਲ।
ਇੱਕ ਨੰਬਰ ਆ ਭਰਾ ਮੇਰਾ GuRi.
ਕਿੰਨੇ ਕੁ ਦਿਨ ਕੱਢ ਦੂ ਬਾਈ?
ਬਸ 2-4 ਦਿਨ ਕਿਹਾ ਮਾਲਕ ਨੇ ਤਾਂ ਵੀਰੇ ਯਾਰ।
ਠੀਕ ਹੈ ਗੱਲ।
ਹਾਂ।
5-4 ਦਿਨ ਕੱਢ ਸਕਦੀ ਆ ਨਾ?
5-4 ਦਿਨ ਵੀ ਕੱਢ ਸਕਦੀ ਆ, 2 ਦਿਨ ਵੀ ਕੱਢ ਸਕਦੀ ਆ, ਇਹਦਾ ਪਤਾ ਨਹੀਂ ਬਈ ਯਾਰ।
ਆਪਾਂ 5-4 ਦਿਨ ਕੱਢ ਸਕਦੀ ਆ, ਕਿਉਂਕਿ ਪਿਛਲੇ ਬੰਨੇ ਵਾਲੇ ਅਡਰ ਖੋਲਣਾ ਸ਼ੁਰੂ ਨਹੀਂ ਕਰਿਆ, ਗਾਂਹ ਵਾਲੇ ਬੰਨੇ ਤਾਂ ਬਣ ਗਿਆ।
ਹਾਂ ਹਾਂ
ਤੇ ਤੁਹਾਨੂੰ ਝੋਲ ਝੂਲ ਦਿਖਾ ਦੂੰਗਾ ਇੱਥੋਂ ਮੈਂ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਇਹ ਇੱਥੋਂ ਦਿਖਾ ਦੇ ਆ ਆ ਝੋਲ।
ਦੇਖੀ ਝੋਲਾ ਝੋਲਾ ਥਣ ਦੇਖੀ ਕਿੱਦਾਂ ਲੱਗਾ ਬਈ।
ਤੇ ਇੱਥੋਂ ਥਣ ਦਿਖਾ ਦੇ।
ਥਣ ਜਮਾ ਮੁੱਠੀ ਵਾਲਾ ਲੱਗਾ ਬਈ ਯਾਰ ਪਾ।
ਪੈਸੇ ਚਮਕੌਰ?
ਪੈਸੇ ਬਿਲਕੁਲ 55,000 ਦੀ ਦੇ ਦਾਂਗੇ।
ਹੈ?
55 ਹੀ ਦੇ ਦਾਂਗੇ ਬੱਸੀ।
ਇਹ 55 ਦੀ, ਉਹ 65 ਦੀ।
65 ਦੀ, ਹਾਂ।
ਠੀਕ ਹੈ ਗੱਲ। ਜੇ ਕਿਸੇ ਨੇ ਜੋੜਾ ਲੈਣਾ ਹੋਇਆ ਤਾਂ?
1500 ਉਧਰੋਂ ਤੇ ਮਾਨ ਕਰਦੇ, ਬਾਹਰ ਲੰਮਾ ਚੌੜਾ ਕੰਮ ਨਹੀਂ ਕਰਦੇ, ਜਾਂ ਇੰਨਾ ਵਜਨ ਵਾਲੀਆਂ ਵਹਿੜਾਂ ਮਿਲਦੀਆਂ ਨੇ ਪਿੰਡਾਂ ਦੇ ਵਿੱਚੋਂ।
ਠੀਕ ਹੈ ਗੱਲ।
ਤੇ ਇੱਕ ਨੰਬਰ ਬੱਸੀ ਆ ਵੀ ਦੇਖ ਲੈ, ਆਹ ਚੀਜ਼ ਇਹਦੇ ਹਰੇਕ ਦੇ ਲੱਗਦਾ ਨਹੀਂ ਬੈਠਦੇ ਥਣ ਦੇਖ ਲੈ।
ਤੇ ਬਾਕੀ ਸਭ ਤੋਂ ਮੇਨ ਗੱਲ ਸੁਭਾਅ ਦੀ ਹੈ।
ਹਾਂ, ਸੁਭਾਅ ਠੰਡੀ ਸੀ ਦੇਖ ਲੈ, ਤੇ ਬੰਟੇ ਖੇਡੀ ਚੱਲ ਰਿਹਾ।
ਠੀਕ ਹੈ ਗੱਲ। ਨਹੀਂ, ਸਾਹੀਵਾਲ ਗਰਮ ਹੁੰਦੀਆਂ।
ਲੈ ਹਾਂ, ਧੁੰਨ ਦੇਖੀ, ਧੁੰਨ ਵੀ ਦਿਖਾ ਦੇ, ਬੰਨ ਵੀ ਦਿਖਾ ਦੇ, ਦੇਖੀ ਝਾਲਰ ਝੂਲਰ ਬਾਹਲੀ ਸੋਹਣੀ ਲੱਗੀ ਆ ਬੱਸੀ ਦੇ।
ਕਰਾ ਦੇ ਗੈਰੀ ਚੈੱਕ ਹਰੇਕ ਪੱਖ ਤੋਂ।
ਦੇਖੀ ਮਗਰ ਵੇਖੋ ਤੇਰੇ ਨਾਲ GuRi, ਝਾਲਰ ਵੀ ਆ ਤੇ ਧੁੰਨ ਵੀ, ਧੁੰਨ ਵੀ ਆ, ਝਾਲਰ ਵੀ ਆ ਸੀ ਸਾਡੇ। ਆ ਪੁੱਤ ਬਸ ਆ ਝਾਲਰ ਦੇਖੀ ਕਿਵੇਂ ਤੇ ਬੰਨ ਵਾਲੀ ਠੰਡੀ ਦਾ ਵਾਰ ਪਾਵਰ ਗਿਆ। ਇਹ ਰੱਬ ਦੀ ਉਮਰ ਲਾਵੇ ਬੱਸੀ ਦੀ। ਲੈ ਬਿਲਕੁਲ 55,000 ਦੀ ਕੁੱਲ।
55 ਦੀ ਹੋ ਜੂ।
10 ਪਿੰਡ ਕੱਢ ਕੇ ਫੇਰ ਆ ਜੇ ਮੇਰੇ ਕੋਲ, ਜੇ ਮਿਲ ਗਈ ਤਾਂ ਲੈ ਆਵੇ ਉੱਥੋਂ, ਨਹੀਂ ਮੈਥੋਂ ਫੜ ਕੇ ਲੈ ਜੇ ਯਾਰ।
ਨੰਬਰ ਬੋਲ ਦਿਓ ਜੀ।
ਨੰਬਰ 97794 75644 ਵੀਰੇ।
97794 75644 ਬਾਈ ਦਾ ਨੰਬਰ ਆ।
75 600।
ਡੇਲੀ ਵਾਂਗੂ ਇਸ ਘਰ ਦੇ ਵਿੱਚੋਂ ਵੀਡੀਓ ਬਣਾਉਂਦੇ ਆ ਤੇ ਜਾਨਵਰ ਬਾਈ ਕੋਲ ਚੰਗੀ ਕੁਆਲਿਟੀ ਦੇ ਹੁੰਦੇ ਆ।
ਦੇਖੀ ਲੈ।
ਇੱਕ ਤਾਜੀ ਸੂਈ ਵੱਛੀ ਦਿਖਾਤੀ ਤੇ ਇੱਕ ਠੰਡੀ ਸੀਲ ਦਿਖਾਤੀ ਸਾਹੀਵਾਲ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।